ਹੈਲੋ ਦੋਸਤੋ, ਸਵਾਗਤ ਹੈ ਆਪ ਸਭ ਦਾ ਆਪਣੇ YouTube channel Punjab Kabaddi ਉੱਤੇ। ਦੋਸਤੋ, ਕੱਲ ਜਿਹੜਾ ਚੈਂਪੀਅਨਸ਼ਿਪ ਹੋਈ ਸੀ ਜਮਰੇੜੀ ਦੇ ਵਿੱਚ, ਭੇਵੇ ਦੇ ਵਿੱਚ, ਉੱਥੇ ਦੋਸਤੋ ਬੈਸਟਾਂ ਦਾ ਜਿਹੜਾ ਫਾਈਨਲ ਦੇ ਬੈਸਟ ਸੀ ਉਹਨਾਂ ਦਾ ਰੌਲਾ ਪੈ ਗਿਆ ਥੋੜ੍ਹਾ ਜਿਹਾ, ਅਤੇ ਪੁਰੀਆ ਸੀਸਰ ਕਹਿੰਦਾ ਸੀ ਕਿ ਮੈਂ ਬੈਸਟ ਹਾਂ ਅਤੇ ਦੂਜੇ ਪਾਸੇ ਜਿਹੜਾ ਲਾਠ ਵਾਲਾ ਮੁੰਡਾ ਸੀ ਉਹ ਕਹਿੰਦਾ ਸੀ ਮੈਂ ਬੈਸਟ ਹਾਂ। ਅਤੇ ਇਸ ਉੱਤੇ ਇੱਕ ਵੀਡੀਓ ਜਿਹੜੀ ਬਹੁਤ ਵਾਇਰਲ ਹੋ ਰਹੀ ਹੈ, ਤੁਸੀਂ ਪਹਿਲਾਂ ਇਹ ਵੀਡੀਓ ਜ਼ਰੂਰ ਦੇਖੋ।
ਮੈਂ ਵੀਹ ਵਾਰ ਬੋਲਤਾ ਨਹੀਂ ਮਿਲਣਾ ਸਾਡੇ ਨਾਲ ਭੈਣ ਚੋ ਗ੍ਰੀਨ ਕਾਰਡ ਨਹੀਂ
कोच साहब है, यू रोला निपटा दो एक बारी, दो नंबर टेन जिसका वो दो।
ਉਹ ਬੈਸਟ ਕੌਣ ਹੈ ਯਾਰ, ਦੱਸੋ। ਇੱਕ ਮਿੰਟ ਵੀਰੇ, ਹੁਣ ਸਟੇਜ ਖਾਲੀ ਕਰ ਦਿਓ ਜਮਾਂ ਹੀ।
सात नंबर है इसके सात में सात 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 वो नंबर मेरा देर होगा चाहे कुछ होया।
चलो अंक
वो उस टाइम मेरा क्यों दिया मेरा
ਬੋਲ ਤੂੰ ਯਾਰ।
बाद में क्यों दिया फिर रेफरी में चोर
ਫਿਰ ਰੈਫਰੀ के बाद क्यों रेफरी आ रहे हैं?
ਹਾਂ ਤਾਂ ਦੋਸਤੋ, ਤੁਸੀਂ ਸਾਰੇ ਵੀਰਾਂ ਨੇ ਇਹ ਜਿਹੜੀ ਵੀਡੀਓ ਦੇਖ ਲਈ ਹੋਵੇਗੀ ਅਤੇ ਹੁਣ ਤੁਸੀਂ ਸਾਰੇ ਵੀਰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਕਿ ਕੱਲ ਕੌਣ ਸੀ ਜਿਹੜਾ ਬੈਸਟ ਰੇਡਰ ਹੈ, ਪੁਰਗਿਆ ਸੀਸਰ ਸੀ ਜਾਂ ਫਿਰ ਲਾਠ ਵਾਲਾ ਸੀ। ਅਤੇ ਇਸ ਚੈਂਪੀਅਨਸ਼ਿਪ ਦਾ ਬੈਸਟ ਜਾਫੀ ਸੀ ਦੋਸਤੋ ਸਿੱਲੂ ਬਹੂ ਅਕਬਰਪੁਰ ਵਾਲਾ। ਅਤੇ ਕਿਉਂ ਇਹ ਹੋ ਗਿਆ, ਮਤਲਬ ਕਿਹੜੇ ਨੰਬਰ ਦਾ ਉਹ ਰੌਲਾ ਸੀ, ਉਹ ਤੁਸੀਂ ਮੈਚ ਦੁਬਾਰਾ ਦੇਖ ਸਕਦੇ ਹੋ। ਤਾਂ ਇਹ ਸੀ ਅੱਜ ਦੀ ਵੀਡੀਓ, ਧੰਨਵਾਦ।